ਜੀ, ਸਤਿ ਸ਼੍ਰੀ ਅਕਾਲ ਦੋਸਤੋ। ਪਹਿਲਾਂ ਤਾਂ ਤੁਸੀਂ ਆਹ ਪਿੰਡ ਦੇ ਹਾਲਾਤ ਦੇਖ ਲਓ। ਅੱਜ ਅਸੀਂ ਹੜ੍ਹਾਂ ਦੇ ਵਿੱਚ ਆਏ ਸੀ, ਜਿੱਥੇ ਹੜ੍ਹ ਬਹੁਤ ਜ਼ਿਆਦਾ, ਮੈਂ ਕਹਿੰਦਾ ਯਾਰ, ਪਿੰਡਾਂ ਦੇ ਪਿੰਡ ਡੁੱਬੇ ਪਏ ਆ। ਆਹ ਜਿਹੜਾ ਤੁਸੀਂ ਏਰੀਆ ਦੇਖਦੇ ਪਏ ਆ ਨਾ, ਇਸ ਏਰੀਏ ਦੇ ਵਿੱਚ ਤੁਸੀਂ ਆਪ ਹਿਸਾਬ ਲਾ ਲਓ 253 ਘਰ। ਔਰ ਤੁਹਾਨੂੰ ਮੈਂ ਇਹ ਕਹਿਣਾ ਚਾਹੁੰਦਾ, ਕੈਮਰਾਮੈਨ ਨੂੰ ਕਹਿ ਰਿਹਾ, ਇੱਧਰ ਸਿਵੇ ਜ਼ਰੂਰ ਦਿਖਾਈਓ। ਆਹ ਜਿਹੜੇ ਸਿਵੇ ਆ ਨਾ, ਇਹ ਸਿਵੇ ਪਿੰਡ ਦੇ ਆ, ਜਿਹੜੇ ਮੈਂ ਕਹਿੰਦਾ ਪੂਰੇ ਪਾਣੀ ਦੇ ਨਾਲ ਡੁੱਬੇ ਹੋਏ ਆ ਤੇ ਆਹ ਹਾਲਾਤ ਬਣੇ ਹੋਏ ਆ। ਪਰ ਇੱਥੇ ਕੋਈ ਵੀ ਲੀਡਰ, ਮੰਤਰੀ, ਸੰਤਰੀ ਕੋਈ ਨਹੀਂ ਦਿਖਦਾ ਪਿਆ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਨਹੀਂ ਦਿਖਦੀ। ਉਹਨਾਂ ਨੂੰ ਸਿਰਫ ਦਿਖਦਾ ਵਾ ਸਾਡੀਆਂ ਵੋਟਾਂ ਕਿੱਥੋਂ ਪੱਕੀਆਂ ਹੋਣੀਆਂ। ਜਿਹੜਾ ਵੀ ਲੀਡਰ ਆਂਦਾ ਇੱਥੇ ਦੋ ਚਾਰ ਫੋਟੋਆਂ ਖਿਚਾਉਂਦਾ, ਫੋਟੋਆਂ ਖਿਚਾ ਕੇ ਫਰਾਰ ਹੋ ਜਾਂਦਾ, ਪਰ ਇਹਨਾਂ ਦੀ ਸੁਣਵਾਈ ਕੋਈ ਨਹੀਂ। ਅਸੀਂ ਤਾਂ ਉਹਨਾਂ ਨੂੰ ਵੀ, ਲੀਡਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਨੂੰ ਮੌਕਾ ਦਿਓ, ਤੁਸੀਂ ਸਾਨੂੰ ਇੱਥੇ ਬੇੜੀਆਂ ਦਾ ਅਰੇਂਜਮੈਂਟ ਕਰ ਦਿਓ। ਇੱਥੇ ਤਕਰੀਬਨ 2 ਘੰਟੇ ਹੋ ਗਏ ਇਸ ਪਿੰਡ ਦੇ ਵਿੱਚ ਖੜ੍ਹਿਆਂ ਨੂੰ ਕਿ ਸਾਨੂੰ ਕੋਈ ਬੇੜੀ ਦਿਓ, ਅਸੀਂ ਕੋਈ ਨਾ ਕੋਈ ਰਾਸ਼ਨ ਪਾਣੀ ਜਾਂ ਜੇ ਪਸ਼ੂਆਂ ਵਾਸਤੇ ਚਾਰਾ ਵਗੈਰਾ ਅਸੀਂ ਆਪੇ ਅਰੇਂਜਮੈਂਟ ਕਰਾ ਕੇ ਦੇਵਾਂਗੇ। ਹੁਣ ਪਿੱਛੇ ਪਿੰਡ ਦੇ ਵਿੱਚ 100 ਗੱਟਾ ਅਸੀਂ ਉੱਥੇ ਦੇ ਕੇ ਆਏ, 250 ਗੱਟਾ ਹੋਰ ਉੱਥੇ ਪਹੁੰਚਦਾ ਪਿਆ। ਹੋਰ ਅਸੀਂ ਕੀ ਕਰ ਸਕਦੇ ਆ? ਸਾਨੂੰ ਬੇੜੀਆਂ ਦਾ ਅਰੇਂਜਮੈਂਟ ਹੈ ਨਹੀਂ। ਆ ਪਿੰਡ ਦੇ ਵਿੱਚ ਜਾਣ ਲਈ ਤਕਰੀਬਨ 7-7, 8-8 ਕਿਲੋਮੀਟਰ ਜਾਣਾ ਤੇ ਕਿਵੇਂ ਜਾਈਏ? ਇੱਥੇ ਪਾਣੀ ਦੇ ਹਾਲਾਤ, ਇੱਥੋਂ ਇੱਥੋਂ ਤੱਕ ਪਾਣੀ ਪਹੁੰਚਿਆ ਹੋਇਆ, ਪਰ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਗੱਲਬਾਤ ਨਹੀਂ, ਕੋਈ ਲੀਡਰ ਨਹੀਂ ਦਿਖਦਾ, ਕੁਝ ਨਹੀਂ ਦਿਖਦਾ ਯਾਰ। ਐਵੇਂ ਦੀਆਂ ਸਰਕਾਰਾਂ ਨੂੰ ਆਪਾਂ ਚੱਟਣਾ ਜੇ ਇੱਥੇ ਪੰਜਾਬੀਆਂ ਦੇ ਕੰਮ ਹੀ ਨਾ ਆਏ। ਆਹ ਜਿਵੇਂ ਦੇ ਹਾਲਾਤ ਆ, ਇਹ ਤਕਰੀਬਨ ਸਾਲ ਡੇਢ ਸਾਲ ਤਾਂ ਇੱਥੋਂ 1.5-1.5, 2-2 ਫੁੱਟ ਦੀ ਤਾਂ ਰੇਤਾ ਨਹੀਂ ਚੁੱਕੀ ਜਾਣੀ। ਜਦੋਂ ਰੇਤਾ ਜ਼ਿਮੀਂਦਾਰ ਪਾਸੇ ਕਰਾਊਗਾ, ਇਹ ਤੋਂ ਬਾਅਦ ਕਹਿਣਗੇ ਤੁਸੀਂ ਰੇਤਾ ਨਹੀਂ ਵੇਚਣੀ, ਤੇ ਜ਼ਿਮੀਂਦਾਰ ਜਾਵੇ ਕਿੱਥੇ? ਮੈਂ ਕਹਿੰਦਾ ਸਾਰਿਆਂ ਦੇ ਤਬਾਹ ਹੋ ਗਏ ਘਰ ਯਾਰ। ਆਹ ਘਰ ਉੱਠ ਪੈਣਗੇ ਦੂਰੀ ਵਾਰ? ਆਹ ਪਹਿਲਾਂ ਨੋਟਬੰਦੀ ਨੇ ਮਾਰਤਾ, ਇਹ ਤੋਂ ਬਾਅਦ ਕਿਸਾਨੀ ਅੰਦੋਲਨ ਨੇ ਮਾਰਤਾ ਤੇ ਅੱਜ ਇਹਨਾਂ ਨੂੰ ਆਹ ਹੜ੍ਹਾਂ ਨੇ ਮਾਰਤਾ। ਪਹਿਲਾਂ 23 ਦੇ ਵਿੱਚ ਆਏ ਤੇ ਹੁਣ ਫੇਰ ਆ ਗਏ। ਬੇਨਤੀ ਆ ਸਰਕਾਰਾਂ ਨੂੰ, ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦਿਆ ਕਰੋ।
ਹੜ੍ਹਾਂ ਦੇ ਮਾਰ ਝੱਲਣ ਡਏ ਆ।
ਹਾਂਜੀ।
ਤੇ ਇਹਨਾਂ ਨੂੰ ਹੱਕ ਮਿਲਣਾ ਚਾਹੀਦਾ, ਇਹ ਆਪਦੀ ਪੈਲੀ ਚੋਂ ਰੇਤ ਕੱਢ ਕੇ ਵੇਚ ਸਕਣ। ਇਹ ਵੱਡੇ ਵੱਡੇ ਤੇ ਰੇਤ ਲੈ ਜਾਂਦੇ ਆ, ਇਹ ਕਿਸਾਨਾਂ ਨੂੰ ਹਰ ਵਾਰੀ ਮਾਰ ਪੈਂਦੀ ਹੈ। ਇਹ ਰੇਤਾ ਦਾ ਮੁੱਦਾ ਉਠਾਓ ਕਿ ਜਿੰਨਾ ਕੁਛ ਰੇਤ ਇਹਨਾਂ ਕਿਸਾਨਾਂ ਦੀ ਹੈ।
ਬਿਲਕੁਲ, ਜਿਨ੍ਹਾਂ ਦੀ ਫਸਲ ਬਰਬਾਦ ਹੋਈ ਹੈ, ਉਹ ਰੇਤ ਵੇਚ ਕੇ ਆਪਣਾ ਗੁਜ਼ਾਰਾ ਕਰ ਸਕਣ। ਪਰ ਨਹੀਂ, ਸਰਕਾਰਾਂ ਨੇ ਬਿਆਨ ਕੱਢਤੇ ਆ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਨਿਕਲੀ ਉਹ ਵੇਚ ਸਕਦਾ, ਪਰ ਜਦੋਂ ਪਾਣੀ ਘਟਿਆ ਨਾ, ਰੇਤ ਕੱਢਣ ਦਾ ਟਾਈਮ ਹੋਇਆ, ਉਸ ਤੋਂ ਬਾਅਦ ਪਰਚੇ ਹੋਣੇ ਸ਼ੁਰੂ ਹੋ ਜਾਣੇ ਆ। ਸਰਕਾਰਾਂ ਨੇ ਕਹਿਣਾ ਪਰਚੇ ਕਰੋ, ਸਰਕਾਰੀ ਰੇਤਾ ਵੇਚਦੇ।
ਇਹ ਪੈਲੀ ਜਿਹੜੀ ਆ, ਜੇ ਇਹ ਪਾਣੀ ਦੇ ਨਾਲ ਉਥਲ ਪੁਥਲ ਹੋਈ ਪਈ ਆ, ਟੋਏ ਪੈ ਜਾਣੇ ਆ।
ਇਹ ਤਾਂ ਤਕਰੀਬਨ ਸਾਲ ਤਾਂ ਤੁਸੀਂ ਇੱਥੇ ਫਸਲ ਹੀ ਨਹੀਂ ਬੀਜ ਸਕਦੇ, 1.5-1.5, 2-2 ਫੁੱਟ ਤਾਂ ਰੇਤਾ ਚੜ੍ਹ ਜਾਣੀ ਹੈ।
ਹਾਂਜੀ, ਹਾਂਜੀ, ਜੇ ਕਿਸਾਨਾਂ ਨੂੰ ਹੱਕ ਮਿਲੇ। ਪਰ ਇੱਕ ਗੱਲ ਹੈਗੀ, ਅਸੀਂ ਕਿਸਾਨੀ ਸੰਘਰਸ਼ ਕਮੇਟੀ ਦੇ ਹੈਗੇ ਆ ਮੈਂਬਰ, ਪਰ ਅਸੀਂ ਧੱਕੇ ਦੇ ਨਾਲ ਸੰਘਰਸ਼ ਕਮੇਟੀ ਵਾਲੇ ਸਾਰੇ ਆਪਦੇ ਝੰਡੇ ਲਾ ਕੇ ਰੇਤ ਕੱਢਾਂਗੇ, ਫਿਰ ਵੇਖਾਂਗੇ।
ਨਹੀਂ, ਫਿਰ ਜੇ ਸਰਕਾਰ ਨਹੀਂ ਹੱਲ ਕਰਦੀ, ਫਿਰ ਤਾਂ ਡਾਂਗ ਹੀ ਚੱਲਦੀ।
ਫਿਰ ਡਾਂਗ ਹੀ।
ਫਿਰ ਤਾਂ ਬਾਈ ਫਿਰ ਕਹਿਣਗੇ ਕਿਸਾਨ ਵਿਰੋਧ ਕਰਦੇ ਆ, ਆਮ ਜਨਤਾ ਵਿਰੋਧ ਕਰਦੀ, ਫਿਰ ਬੰਦਾ ਕਰੇ ਕੀ? ਜਦੋਂ ਮਜਬੂਰੀ ਦੇ ਵਿੱਚ ਫਸਿਆ, ਕਈਆਂ ਨੇ ਕਰਜ਼ੇ ਚੁੱਕ ਕੇ ਘਰ ਬਣਾਏ, ਕਿਸੇ ਨੇ ਵਿਆਹ ਕਰਨਾ, ਕੁਝ ਵੀ ਕਰਨਾ ਯਾਰ।
ਉਹ ਸਾਹਮਣੇ ਚੱਕੀ ਆ ਮੇਰੀ ਆ ਉਹਦੀ।
ਕਿਹੜੀ ਆ? ਦਿਖਾਈਓ ਜ਼ੂਮ ਕਰਕੇ।
ਇਹ ਬੰਨੇ ਚੱਕੀ ਆ।
ਅੱਛਾ ਜੀ।
ਸਾਰੀ ਬਰਬਾਦ ਹੋਈ ਪਈ ਆ, ਉਥਲ ਪੁਥਲ ਹੋਇਆ ਪਿਆ।
ਹੁਣ ਇਹ ਘਰ ਦਾ ਗੁਜ਼ਾਰਾ ਕਿਵੇਂ ਕਰੇ? ਪਹਿਲਾਂ ਇਹ ਦੱਸੋ, ਆਹ ਚੱਕੀ ਦੇ ਗਾਹਕ ਆਊ? ਪਿੰਡ ਤਾਂ ਸਾਰਾ ਉਜੜਿਆ ਪਿਆ।
ਤੇ ਬੇਨਤੀ ਆ ਜ਼ਰੂਰ ਸਰਕਾਰਾਂ ਨੂੰ, ਇਹਨਾਂ ਵੱਲ ਧਿਆਨ ਦਿਆ ਕਰੋ, ਬੈਠੇ ਬਸ ਭਾਸ਼ਣ ਨਾ ਦਿਆ ਕਰੋ। ਤੁਹਾਡੇ ਇੱਕ ਭਾਸ਼ਣ ਦੇ ਕੇ ਤੁਸੀਂ ਕਹਿ ਦਿੰਦੇ ਅਸੀਂ ਪੰਜਾਬੀਆਂ ਲਈ ਬਹੁਤ ਕੁਝ ਕਰਤਾ। ਕੀ ਕਰਤਾ ਯਾਰ? ਇੱਥੇ ਇੱਕ ਵੀ ਲੀਡਰ, ਸਾਨੂੰ 2 ਘੰਟੇ ਹੋ ਗਏ, 2 ਘੰਟਿਆਂ ਦੇ ਵਿੱਚ ਇੱਕ ਵੀ ਲੀਡਰ ਕਿਸੇ ਵੀ ਪਾਰਟੀ ਦਾ, ਇਹ ਨਹੀਂ ਆ ਮੌਜੂਦਾ ਸਰਕਾਰ ਵਾਲਾ, ਹੋਰ ਕੋਈ ਲੀਡਰ ਨਹੀਂ ਦਿਖਿਆ ਸਾਨੂੰ। ਹੁਣ ਭੇਜਾਂਗੇ ਸਵੇਰੇ, ਬਾਕੀ ਤੁਹਾਨੂੰ ਪਤਾ ਹੀ ਹੈ ਬਾਈ। ਬੇਨਤੀ ਆ ਇਹ ਸਰਕਾਰਾਂ ਤੱਕ ਵੀ ਜ਼ਰੂਰ ਆਵਾਜ਼ ਚੁਕਾਇਆ ਕਰੋ ਤਾਂ ਕਿ ਸਰਕਾਰਾਂ ਤੱਕ ਇਹ ਆਵਾਜ਼ ਜ਼ਰੂਰ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।